ਜੀ, ਆਪ ਸਭ ਜੀ ਦਾ ਮੇਰੇ Punjabi suit silai ਤੇ ਸਵਾਗਤ ਹੈ। ਮੈਂ ਕੱਟਣ ਜਾ ਰਹੀ ਹਾਂ ਜੀ ਅੱਜ ਪਲਾਜ਼ੋ। ਪਹਿਲੇ ਮੈਂ ਕੱਪੜੇ ਨੂੰ ਇੱਦਾਂ ਸੈੱਟ ਕਰ ਲਵਾਂਗੀ ਜੀ। ਪ੍ਰੈਸ ਕਰ ਲਿਆ ਹੋਇਆ ਮੈਂ ਪਹਿਲੇ ਹੀ। ਜੋ ਇਹਦੀ ਕਾਨੂ ਕੂਨੂ ਹੈਗੀ ਉੱਪਰ ਨੂੰ ਨਿਕਲਦੀ ਹੈ। ਮੇਰੇ ਕਸਟਮਰ ਦੀ ਹਿੱਪ ਹੈਗੀ ਹੈ ਸਾਢੇ ਗਿਆਰਾਂ, ਮੀਨਸ ਕਿ ਤੇਈ ਇੰਚ ਵਾ ਉਹਨਾਂ ਦੀ, ਤੇ ਮੈਂ ਚਾਰ ਇੰਚ ਵੱਧ ਰੱਖਾਂਗੀ ਜੀ। ਹਾਂਜੀ, ਮੈਂ ਚਾਰ ਇੰਚ ਵੱਧ ਰੱਖਾਂਗੀ ਜੀ। ਚਾਰ ਇੰਚ, ਸਾਢੇ ਗਿਆਰਾਂ, ਸਾਢੇ ਬਾਰਾਂ, ਸਾਢੇ ਤੇਰਾਂ ਮੈਂ ਰੱਖਾਂਗੀ ਜੀ। ਤੇਈ ਇੰਚ ਹਿੱਪ ਆ ਮੇਰੇ ਕਸਟਮਰ ਦੀ। ਦੋ ਇੰਚ ਇੱਥੋਂ ਮੈਂ ਲਾਸਟਿਕ ਵਾਸਤੇ, ਢਾਈ ਇੰਚ ਲਾਸਟਿਕ ਵਾਸਤੇ ਛੱਡਾਂਗੀ, ਕਿਉਂਕਿ ਮੈਂ ਫੁੱਲ ਲਾਸਟਿਕ ਪਲਾਜ਼ੋ ਬਣਾਉਣਾ ਹੈਗਾ ਵਾ। ਇੱਥੋਂ ਆਸਣ ਲਵਾਂਗੀ ਜੀ ਮੈਂ ਸਾਢੇ ਗਿਆਰਾਂ, ਸੌਰੀ ਬਾਰਾਂ ਲਵਾਂਗੀ, ਕਿਉਂਕਿ ਉਹਨਾਂ ਦੀ ਹੈਲਥ ਭਾਰੀ ਹੈ, ਉਹਨਾਂ ਦੀ ਸਿਹਤ। ਸਾਢੇ ਤੇਰਾਂ ਲਵਾਂਗੀ, ਦੋ ਇੰਚ ਇੱਧਰ ਲਵਾਂਗੀ ਜੀ। ਸੌਰੀ, ਗਲਤੀ ਲੱਗ ਗਿਆ ਜੀ। ਹੁਣ ਆਪਾਂ ਇੱਥੋਂ ਜਿੱਥੋਂ ਢਾਈ ਇੰਚ ਛੱਡਿਆ ਹੋਇਆ, ਆਪਾਂ ਇੱਥੋਂ ਲੈਂਥ ਲੈਣੀ ਹੈ ਜੀ। ਛੱਤੀ ਇੰਚ ਮੇਰੇ ਕਸਟਮਰ ਦੀ ਹੈ ਲੈਂਥ ਵਾ, ਮੈਂ ਲਵਾਂਗੀ ਅਠੱਤੀ ਇੰਚ, ਦੋ ਇੰਚ ਨੀਚੇ ਫੋਲਡ ਕਰਨ ਲਈ ਲਵਾਂਗੀ। ਛੱਤੀ ਇੰਚ ਰੈਡੀ ਰਹਿ ਜਾਊਗਾ, ਦੋ ਇੰਚ ਨੀਚੇ ਫੋਲਡ ਹੋਣ ਲਈ ਰਹਿ ਜਾਏਗਾ ਜੀ। ਆਪਾਂ ਇੱਥੋਂ ਫੇਰ ਛੱਤੀ, ਅਠੱਤੀ, ਦੋ ਮਿਲਾ ਲਾਂਗੇ। ਪੌਂਚਾ ਉਹਨਾਂ ਦਾ ਹੈਗਾ ਵਾ ਸੱਤ ਇੰਚ, ਮੈਂ ਲਵਾਂਗੀ ਦੋ ਇੰਚ ਵੱਧ, ਨੌਂ ਇੰਚ। ਇੱਥੋਂ ਆਪਾਂ ਦੋ ਇੰਚ ਲਿਆ ਜੀ। ਇੱਥੋਂ ਆਪਾਂ ਡੇਢ ਇੰਚ ਦੀ ਗਲਾਈ ਪਾਵਾਂਗੇ ਜੀ। ਇਹਦੇ ਨਾਲ ਗੁਲਾਈ ਪਾ ਦਾਂਗੇ। ਹੁਣ ਅਸੀਂ ਇੱਥੋਂ ਨੁੱਕਰ ਤੋਂ ਰੱਖ ਕੇ ਨਾ, ਇਹ ਕਾਰਨਰ ਤੋਂ ਇੱਥੇ ਜਿਹੜਾ ਰੱਖਿਆ ਆਪਾਂ ਨਿਸ਼ਾਨ ਹੈ ਵਾਲਾ ਲਾਸਟ, ਇੱਥੇ ਮਿਲਾ ਕੇ ਕਟਿੰਗ ਕਰ ਦਾਂਗੇ ਜੀ। ਇਹ ਸਿੰਪਲ ਪਲਾਜ਼ੋ ਆ ਜੀ, ਇਹ ਪੈਂਟ ਕਾਟ ਨਹੀਂ ਹੈਗਾ।
ਇਹ ਜਿਸ ਤਰ੍ਹਾਂ ਆਮ ਘਰਾਂ ਦੇ ਵਿੱਚ ਥੋੜਾ ਨਾਰਮਲ ਜਿਹਾ ਖੁੱਲਾ ਖੁੱਲਾ ਹੁੰਦਾ ਨਾ ਪਲਾਜ਼ੋ, ਉਵੇਂ ਆ। ਕਿਸੇ ਦਿਨ ਤੁਹਾਨੂੰ ਮੈਂ, ਜਿਸ ਦਿਨ ਮੇਰੇ ਕੋਈ ਕਸਟਮਰ ਦਾ ਪੈਂਟ ਪਲਾਜ਼ੋ ਆਏ। ਹਾਂਜੀ, ਵੇਖੋ ਜੀ, ਮੈਂ ਜੋ ਆ ਪੱਲਾ ਪਹਿਲੇ ਕੱਟਿਆ ਹੋਇਆ ਸੀ ਨਾ, ਇਹਨੂੰ ਮੈਂ ਦੂਜੀ ਸਾਈਡ ਨੂੰ ਵੀ ਉਹਦੇ ਉੱਤੇ ਹੀ ਰੱਖ ਕੇ ਕੱਟ ਲਿੱਤਾ ਹੋਇਆ ਵਾ। ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੈ, ਕੋਈ ਔਖਾ ਨਹੀਂ। ਸਿਰਫ ਇਹਨੂੰ ਆਪਾਂ ਪਿਛਲੇ ਪੱਲੇ ਨੂੰ ਜਿਹੜਾ ਕੱਟਣਾ ਵਾ, ਆਪਾਂ ਇੱਕ ਇੱਕ ਇੰਚ ਵੱਧ ਰੱਖ ਕੇ ਕੱਟਣਾ ਹੈ। ਦੇਖੋ ਜੀ, ਇੱਕ ਇੰਚ 'ਚ ਵੱਧ ਰੱਖ ਕੇ ਕੱਟ ਲੈਣਾ ਵਾ। ਆਪਾਂ ਆਸਨ ਤੋਂ ਵੀ ਡੇਢ ਇੰਚ ਰੱਖ ਲੈਣਾ ਵਾ, ਬਾਕੀ ਸਾਰਾ ਹੀ ਆਪਾਂ ਇੱਕ ਇੱਕ ਇੰਚ ਜਿਹੜਾ ਵਾ ਵੱਧ ਕੱਟਣਾ ਬੈਕ ਸਾਈਡ ਜਿਹੜੀ ਹੈ। ਬਾਕੀ ਇਹਦੀ ਕਟਾਈ ਬਹੁਤ ਹੀ ਸਿੰਪਲ ਵਾ। ਤੁਹਾਨੂੰ ਮੈਂ ਪੈਂਟ ਪਲਾਜ਼ੋ ਦੀ ਕੱਟ ਵੀ ਦੱਸਾਂਗੀ ਇੱਕ ਦੋ ਦਿਨ ਦੇ ਵਿੱਚ ਹੀ, ਕਿਉਂਕਿ ਜੇ ਕਸਟਮਰ ਦਾ ਆਉਂਦਾ ਵਾ, ਕਿਉਂਕਿ ਆਪਣੇ ਸੂਟ ਤਾਂ ਇੰਨੇ ਹੁੰਦੇ ਨਹੀਂ, ਜਿਹੜੇ ਆ ਮੈਨੂੰ ਕਸਟਮਰ ਦੇ ਸੂਟ ਆਉਂਦੇ ਉਹਨਾਂ ਤੇ ਹੀ ਮੈਂ ਤੁਹਾਨੂੰ ਕਟਾਈ ਦੱਸਣੀ ਹੈ। ਜਿਹੜੀਆਂ ਵੀ ਭੈਣਾਂ ਸਿੱਖਣ ਵਾਲੀਆਂ ਨੇ, ਉਹ ਬਹੁਤ ਹੀ ਅਸਾਨ ਤਰੀਕੇ ਦੇ ਨਾਲ ਸਿੱਖ ਸਕਦੀਆਂ। ਮੈਂ ਆਪ ਜੀ ਨੂੰ ਇਹੀ ਕਹਾਂਗੀ ਕਿ ਮੈਨੂੰ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਦੱਸੀ ਹੋਈ ਇੱਕ ਇੱਕ ਗੱਲ ਸਮਝ ਆ ਰਹੀ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਸਬਸਕ੍ਰਾਈਬ ਕਰਨੀ, ਮੈਨੂੰ ਵੱਧ ਤੋਂ ਵੱਧ ਹੋਰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।